ਭਰਾਵਾਂ ਨੂੰ। ਹੋਰ ਸੁਣਾਓ, ਠੀਕ ਠਾਕ ਮੇਰੇ ਵੀਰ ਸਾਰੇ? ਇੱਕ ਨਵੀਂ ਸ਼ੈ ਬਾਰੇ ਦੱਸਣ ਲੱਗਾ ਤੁਹਾਨੂੰ, ਨਵਾਂ ਟੋਨਿਕ, ਤੇ ਬਹੁਤ ਵਧੀਆ ਚੀਜ਼ ਆ, ਬਹੁਤ ਵਧੀਆ ਰਿਜ਼ਲਟ ਹੈ ਇਹਦਾ, ਕਿਉਂਕਿ ਪਿਛਲੀਆਂ ਗਰਮੀਆਂ 'ਚ ਲਾਂਚ ਹੋਇਆ ਇਹ ਪ੍ਰੋਡਕਟ। ਇਹ ਪਿਛਲੀਆਂ ਗਰਮੀਆਂ 'ਚ ਵਰਤਿਆ ਗਿਆ ਫਾਰਮਰਾਂ ਵੱਲੋਂ। ਹਾਂਜੀ, ਫਾਰਮਰਾਂ ਵੱਲੋਂ ਵਰਤਿਆ ਗਿਆ ਵਾ, ਫੀਲਡ 'ਚ ਬਹੁਤ ਸੋਹਣੇ ਰਿਜ਼ਲਟ ਆਏ ਸੀ। ਜਿਵੇਂ ਗਰਮੀ ਦੇ ਵਿੱਚ ਤੋਹਫਾ ਹੀ ਆ, ਵਰਦਾਨ ਆ ਗਰਮੀਆਂ ਦਾ, ਪਸ਼ੂਆਂ ਲਈ ਇੱਕ ਵਰਦਾਨ ਲਾ ਲਓ। ਉਹਨਾਂ ਨੂੰ ਗਰਮੀ ਤੋਂ ਬਚਾਉਣ ਵਾਸਤੇ ਬਹੁਤ ਵਧੀਆ ਚੀਜ਼ ਆ। ਆਪਾਂ ਕੈਲਸ਼ੀਅਮ ਵਗੈਰਾ ਪਾਉਂਦੇ ਆ ਨਾ, ਕੈਲਸ਼ੀਅਮ ਮਿਲਦੀ, ਫਾਸਫੋਰਸ ਮਿਲਦੀ ਉਹਦੇ ਚੋਂ, ਪਰ ਉਹ ਢੋਲੀਆਂ ਦੇ ਨਾਲੋਂ ਇਹ ਜਿਹੜਾ ਆਲ ਓਵਰ ਇੱਕ ਮਲਟੀ ਵਿਟਾਮਿਨ ਲਾ ਲਓ ਤੁਸੀਂ, ਹਨਾ, ਹੀਟ ਸਟ੍ਰੈਸ, ਕੋਈ ਕਿਸੇ ਤਰ੍ਹਾਂ ਦਾ ਵੀ ਸਟ੍ਰੈਸ ਆ, ਉੱਤੇ ਕੰਮ ਕਰੂ। ਠੀਕ ਹੈ ਜੀ। ਗਰਮੀਆਂ ਦੇ ਵਿੱਚ ਮਤਲਬ ਅਨੇਕਾਂ ਹੀ ਫਾਇਦੇ ਨੇ ਇਹਦੇ, ਜਿਵੇਂ ਆਪਣਾ ਜਾਨਵਰ ਬਿਮਾਰ ਹੋ ਜਾਂਦਾ ਵਾ, ਬੁਖਾਰ, ਟੈਂਪਰੇਚਰ ਨਹੀਂ ਉਤਰਦਾ, ਹਾਂਫਦਾ ਵਾ, ਬਹੁਤ ਜ਼ਿਆਦਾ ਹੌਂਕਦਾ ਵਾ, ਹਨਾ, ਮੂੰਹ ਚੋਂ ਪਾਣੀ ਆਉਂਦਾ ਵਾ, ਹੀਟ ਸਟ੍ਰੈਸ ਦੇ ਵਿੱਚ ਜਲ ਗਿਆ, ਟੈਂਪਰੇਚਰ ਨਹੀਂ ਉਤਰਦਾ, ਉਹਦੇ ਵਿੱਚ ਦੇ ਦਵਾਂਗੇ ਤਾਂ ਬਹੁਤ ਫਾਇਦਾ ਵਾ ਇਹਦਾ। ਹੀਟ ਸਟ੍ਰੈਸ ਖਤਮ ਹੋਊਗਾ, ਡੀਹਾਈਡਰੇਸ਼ਨ ਨਹੀਂ ਹੋਊਗੀ, ਪਾਣੀ ਦੀ ਕਮੀ ਨਹੀਂ ਹੋਊਗੀ, ਇਮਿਊਨਿਟੀ ਪਾਵਰ ਵਧੂਗੀ, ਬਹੁਤ ਹੀ ਫਾਇਦੇ ਨੇ। ਭੁੱਖ ਵੀ ਲੱਗੂਗੀ, ਲਿਵਰ ਨੂੰ ਪਾਵਰ ਦਊਗਾ, ਮਜ਼ਬੂਤ ਕਰੂਗਾ, ਲਿਵਰ ਕੰਮ ਕਰੂਗਾ, ਭੁੱਖ ਲੱਗੂਗੀ ਵਧੀਆ। ਮਤਲਬ ਚਾਰ ਪੰਜ ਕਵਰ ਕੰਮ ਕਰਦਾ ਬਹੁਤ ਫਾਸਟ ਤੇ ਟੌਪ ਦੇ ਕੰਮ ਕਰਦਾ ਵਾ। Metstrong wetland pharma company ਦਾ। ਆਪਾਂ ਵੀਰੋ ਮਸ਼ਹੂਰੀ ਨਹੀਂ ਕਰਦੇ ਕਿਸੇ ਚੀਜ਼ ਦੀ, ਸਾਡੇ ਫਾਰਮਰ ਭਰਾਵਾਂ ਦਾ ਭਲਾ ਹੋਣਾ ਚਾਹੀਦਾ, ਸਾਡੇ ਜਿਹੜੇ ਜਾਨਵਰ ਆ ਉਹਨਾਂ ਦੀ ਜਾਨ ਬਚਣੀ ਚਾਹੀਦੀ ਆ। ਗਰਮੀ ਬੜੀ ਆ, ਤਾਂ ਕਰਕੇ ਇਹ ਚੀਜ਼ ਦੀ ਵੀਡੀਓ ਬਣਾ ਰਿਹਾ ਵਾਂ ਮੈਂ। ਆਹ ਤੇ ਮੇਰੇ ਹੱਥ ਤੇ ਜਿਹੜੀ ਇਹ ਹੈਗੀ ਆ ਢਾਈ ਸੌ ਐਮ ਐਲ, ਇਹ ਤੇ ਇੱਕ ਸੈਂਪਲ ਆ। ਮੈਡੀਕਲ ਤੋਂ ਆਪਾਂ ਨੂੰ ਇੱਕ ਲੀਟਰ ਮਿਲਦੀ ਆ ਤਾਂ ਪੰਜ ਲੀਟਰ ਮਿਲਦੀ ਆ, ਹਨਾ, ਤੇ ਸੌ ਐਮ ਐਲ ਡੇਲੀ ਦੇਣੀ ਆ। ਕਿਸੇ ਤਰ੍ਹਾਂ ਦੀ ਬਿਮਾਰੀ ਦਾ ਇਲਾਜ ਹੋਇਆ ਵਾ, ਬਾਅਦ ਦੇ ਵਿੱਚ ਆਪਣਾ ਜਾਨਵਰ ਸੁਸਤ ਰਹਿੰਦਾ ਵਾ, ਮਤਲਬ ਐਕਟਿਵ ਨਹੀਂ ਰਹਿੰਦਾ, ਹਨਾ, ਐਨਰਜੀ ਲੈਵਲ ਨਹੀਂ ਹੁੰਦਾ ਉਹਦੇ 'ਚ। ਤਾਂ ਇਹ ਦਵਾਂਗੇ ਨਾ ਤੇ ਆਪਣਾ ਜਾਨਵਰ ਬਿਲਕੁਲ ਐਕਟਿਵ ਹੋ ਜਾਊਗਾ, ਘੈਂਟ ਹੋ ਜਾਊਗਾ, ਵਧੀਆ ਲੱਗੂਗਾ, ਵਧੀਆ ਫੀਲ ਹੋਊਗਾ, ਐਨਰਜੀ ਮਿਲਣੀ ਆ, ਪਾਣੀ ਦੀ ਕਮੀ ਪੂਰੀ ਹੋਣੀ ਆ। ਤਾਂ ਮੇਰੇ ਵੀਰ ਜ਼ਰੂਰ ਇਹਨੂੰ ਵਰਤ ਕੇ ਦੇਖਿਓ। ਤੇ ਵਿਟਾਮਿਨ ਨੇ ਇਹਦੇ ਵਿੱਚ, ਮਿਨਰਲ ਵੀ ਆ, ਠੀਕ ਹੈ ਜੀ, ਤੇ ਫਲੇਵਰ ਆਉਂਦੇ ਆ ਵੱਖੋ ਵੱਖ ਇਹਦੇ 'ਚ, ਤੇ ਬਹੁਤ ਵਧੀਆ ਟੋਨਿਕ ਆ। ਲਿਵਰ ਟੋਨਿਕ ਦੇਣ ਦੀ ਲੋੜ ਨਹੀਂ, ਕੋਈ ਕੈਲਸ਼ੀਅਮ ਦੇਣ ਦੀ ਲੋੜ ਨਹੀਂ। ਪੰਜ ਲੀਟਰ ਲਿਆ ਕੇ ਰੱਖੋ, ਇੱਕ ਲੀਟਰ ਲਿਆ ਕੇ ਰੱਖੋ, ਤੇ ਗਰਮੀਆਂ ਦੇ ਵਿੱਚ ਤੁਸੀਂ ਦੋ, ਜਿੱਥੇ ਦੁੱਧ ਘਟਿਆ ਵਾ ਜਾਨਵਰ ਦਾ ਗਰਮੀ ਕਰਕੇ, ਉੱਥੇ ਦੋ, ਦੁੱਧ ਵੀ ਵਧੂਗਾ। ਤੇ ਹਰ ਮਤਲਬ ਆਲ ਓਵਰ ਹੀ ਆ। ਗਰਮੀਆਂ ਦੇ ਵਿੱਚ ਕਿਸੇ ਵੀ ਚੀਜ਼ ਨਾਲ ਰੁਕਾਵਟ ਆਉਂਦੀ ਆ, ਕੋਈ ਵੀ ਕਮੀ ਆਉਂਦੀ ਪਸ਼ੂ ਨੂੰ, ਤੇ ਇੱਕ ਵਧੀਆ ਚੀਜ਼ ਆ। ਤੇ ਭਰਾ ਨੂੰ ਪਿਆਰ ਕਰਦੇ ਹੋ, ਗੱਲ ਮੰਨਿਓ ਜ਼ਰੂਰ, ਕਿਉਂਕਿ ਇਹ ਵੀਡੀਓ ਤੁਹਾਡੇ ਫਾਇਦੇ ਲਈ ਬਣਾਉਣਾ ਮੈਂ। ਮੈਂ ਮਸ਼ਹੂਰੀ ਨਹੀਂ ਕਰਦਾ ਹੁੰਦਾ, ਤੁਹਾਨੂੰ ਪਤਾ, ਕਿਸੇ ਚੀਜ਼ ਦੀ। ਬਸ ਇੱਕ ਫਾਇਦਾ, ਆਪਣੇ ਜਾਨਵਰਾਂ ਦੀ ਜਾਨ ਜ਼ਰੂਰੀ ਆ। ਇੱਕ ਬਿਮਾਰੀ ਤੋਂ ਬਾਅਦ ਆਪਣੇ ਜਾਨਵਰ ਲਿੱਸੇ ਹੋ ਜਾਂਦੇ ਆ, ਕਮਜ਼ੋਰ ਹੋ ਜਾਂਦੇ ਆ, ਹਨਾ? ਤੇ ਉਹਦੇ ਮਗਰੋਂ ਵੀ ਬਿਮਾਰੀ ਕਿਸੇ ਤਰ੍ਹਾਂ ਦੀ ਵੀ ਆਈ ਆ, ਹਨਾ, ਜਾਂ ਲਹੂ ਮੂਤਰ ਆਈ ਆ, ਪ੍ਰੋਟੋਜੋਆ ਫੀਵਰ ਆਇਆ ਕੋਈ, ਇਨਫੈਕਸ਼ਨ ਤੋਂ ਬਾਅਦ, ਬੁਖਾਰ ਤੋਂ ਬਾਅਦ ਆਪਣਾ ਜਾਨਵਰ ਬੜਾ ਲਾਸ ਹੋ ਜਾਂਦਾ। ਇਹ ਦਵਾਈ ਪਿਆਲੋ ਪੰਜ ਲੀਟਰ ਜਾਨਵਰ ਨੂੰ, ਘੱਟ ਤੋਂ ਘੱਟ ਇੱਕ ਲੀਟਰ ਤਾਂ ਪਿਆਲੋ ਪਿਆਲੋ। ਤੇ ਕਿਸੇ ਵੀ ਬਿਮਾਰੀ ਦੇ ਮਗਰੋਂ ਆਪਾਂ ਦੇਖਿਓ, ਵੈਟਲੈਂਡ ਫਾਰਮਾ ਕੰਪਨੀ, ਹਰ ਮੈਡੀਕਲ ਤੇ ਹੋਣਾ ਵਾ ਇਹ। ਤੇ ਕੈਲਸ਼ੀਅਮ ਦੀਆਂ ਢੋਲੀਆਂ ਢਾਲੀਆਂ ਬੰਦ ਕਰਕੇ ਤੇ ਇੱਕ ਵਾਰੀ ਵਰਤ ਕੇ ਦੇਖਿਓ, ਤੇ ਬਹੁਤ ਵਧੀਆ ਗਰਮੀਆਂ ਦੇ ਵਿੱਚ ਚੀਜ਼ ਆ। ਦੁੱਧ ਦੱਧ ਘਟਿਆ ਤੇ ਵਧੂਗਾ ਜ਼ਰੂਰ, ਤੇ ਜਾਨਵਰ ਨੂੰ ਐਨਰਜੀ, ਇਮਿਊਨਿਟੀ ਪਾਵਰ ਸਟਰੋਂਗ ਕਰ ਦੂਗਾ, ਐਕਟਿਵ ਕਰ ਦੂਗਾ, ਭੁੱਖ ਭੱਖ ਲਾ ਦੂਗਾ ਪੂਰੀ। ਤੇ ਘੈਂਟ ਚੀਜ਼ ਆ। ਇੱਕ ਲੀਟਰ ਤੇ ਪੰਜ ਲੀਟਰ, ਤੇ ਪ੍ਰਾਈਜ਼ ਇਹਦਾ ਹੋਣਾ ਵਾ ਇੱਕ ਲੀਟਰ ਦਾ ਤਿੰਨ ਸਾਢੇ ਸਾਢੇ ਤਿੰਨ ਸੌ ਦੇ ਪਲੱਸ ਇੱਥੇ ਕੁ ਹੋਊਗਾ। ਤੇ ਜੇ ਆਪਾਂ ਪੰਜ ਲੀਟਰ ਲਿਆਉਂਦੇ ਆ ਤੇ ਚੌਦਾਂ ਸੌ ਦੇ ਪਲੱਸ ਇਹਦਾ ਰੇਟ ਹੋਊਗਾ। ਇੱਕ ਤੁਹਾਨੂੰ ਮੈਂ ਅੰਦਾਜ਼ੇ ਨਾਲ ਦੱਸਣ ਡਿਆ ਇੰਨਾ ਕੁ ਰੇਟ ਹੋਊਗਾ, ਬਾਕੀ ਘੱਟ ਵੱਧ ਹੋ ਸਕਦਾ ਭਰਾਵੋ। ਤੇ ਦੂਜੀ ਗੱਲ ਇਹ ਹੈ ਕਿ ਹੁਣ ਕੈਲਸ਼ੀਅਮ ਆਪਾਂ ਕੋਈ ਵੀ ਲਿਆਉਂਦੇ ਆ ਵੀ ਸਾਨੂੰ ਹਜ਼ਾਰ ਬਾਰਾਂ ਸੌ ਦੀ ਪੈਂਦੀ ਆ। ਇਹਦੇ ਵਿੱਚ ਆਲ ਓਵਰ ਸਾਰੀਆਂ ਚੀਜ਼ਾਂ ਮਿਲਦੀਆਂ ਨੇ ਆਪਾਂ ਨੂੰ, ਹਰ ਇੱਕ ਚੀਜ਼ ਮਿਲਦੀ ਹੈ, ਵਿਟਾਮਿਨ, ਮਿਨਰਲ। ਤੇ ਮੇਰੇ ਭਰਾ ਜ਼ਰੂਰ ਵਰਤਿਓ, ਕੈਲਸ਼ੀਅਮ ਤੋਂ ਉੱਪਰ ਟੌਪ ਦੀ ਆਈਟਮ ਆ ਇਹ, ਇੱਕ ਸ਼ਹਿ ਤਗੜੀ ਲਾ ਲਓ ਤੇ ਘੈਂਟ ਚੀਜ਼ ਹੈ, ਤੇ ਜ਼ਰੂਰ ਆਪ ਵਰਤ ਕੇ ਦੇਖਿਓ। ਤੇ ਮੇਰੇ ਭਰਾ ਨਾ ਚੰਗੀ ਲੱਗੀ ਆ ਵੀਡੀਓ, ਜਾਣਕਾਰੀ ਚੰਗੀ ਲੱਗੀ ਆ ਤੇ ਵੀਡੀਓ ਸ਼ੇਅਰ ਕਰ ਦੇਣੀ ਆ, ਲਾਈਕ ਕਰਨੀ ਆ, ਕਮੈਂਟ ਕਰਨਾ ਵਾ, ਨਵੇਂ ਆਇਆ ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰਨਾ ਵਾ, ਕਿਉਂਕਿ ਚੰਗੀ ਚੀਜ਼ ਦੀ ਜਾਣਕਾਰੀ ਵੀ ਮੈਂ ਦਿੰਦਾ ਰਹਿਣਾ ਵਾ, ਆਪਣੇ ਰਿਜ਼ਲਟ ਵੀ ਦਿਖਾਉਂਦਾ ਰਹਿਣਾ ਤੁਹਾਨੂੰ, ਆਪਣਾ ਕੰਮਕਾਰ ਵੀ ਦਿਖਾਉਂਦੇ ਰਹਿਣਾ ਵਾ, ਉਹਦੀ ਕਿਰਪਾ ਸੱਚੇ ਪਾਤਸ਼ਾਹ ਦੀ। ਤੇ ਕੋਈ ਚੰਗੀ ਚੀਜ਼ ਫੀਲਡ ਦੇ ਵਿੱਚ, ਉਹਦਾ ਮੈਂ ਤੁਹਾਨੂੰ ਰਿਜ਼ਲਟ ਵੀ ਦੇਣਾ ਵਾ, ਠੀਕ ਹੈ ਨਾ? ਜਿਹਦਾ ਰਿਜ਼ਲਟ ਫੀਲਡ ਦੇ ਵਿੱਚ ਆਇਆ ਵਾ, ਉਹ ਚੀਜ਼ ਤੁਹਾਡੇ ਅੱਗੇ ਲੈ ਕੇ ਆਉਣੀ ਆ। ਬਾਕੀ ਚੀਜ਼ਾਂ ਪਿੱਛੇ ਰਹਿਣਗੀਆਂ, ਉਹਨਾਂ ਦੀ ਗੱਲ ਨਹੀਂ ਹੋਣੀ। ਜਿਹੜੀ ਚੀਜ਼ ਸਾਡਾ ਕੰਮ ਕਰਦੀ ਆ, ਮੇਰੇ ਫਾਰਮਰਾਂ ਨੂੰ ਰਿਜ਼ਲਟ ਦਿੰਦੀ ਆ, ਉਹ ਚੀਜ਼ ਆਪਾਂ ਅੱਗੇ ਲੈ ਕੇ ਆਉਣੀ ਆ। ਤੇ ਵੀਡੀਓ ਲਾਈਕ, ਸ਼ੇਅਰ ਫਿਰ ਦੁਬਾਰਾ ਕਹਿਣਾ ਜ਼ਰੂਰ ਕਰਿਓ, ਪਿਆਰ ਦਿਆ ਕਰੋ ਇਹੋ ਜਿਹੀਆਂ ਵੀਡੀਓ ਤੇ ਵੀ, ਤਾਂ ਹੀ ਤੁਹਾਡੇ ਲਈ ਵੀਡੀਓ ਮੈਂ ਲੈ ਕੇ ਆਇਆ ਕਰੂੰਗਾ ਕੋਈ ਚੰਗੀ ਜਾਣਕਾਰੀ ਲਈ। ਚੰਗਾ ਜੀ, ਸਤਿ ਸ੍ਰੀ ਅਕਾਲ, ਵਾਹਿਗੁਰੂ।